ਪਿਆਰੇ ਬੱਚੋ, ਅੱਜ ਆਪਾਂ ਕਲਾਸ 5th ਮੇਰੀ ਦੁਨੀਆ ਪਾਠ ਨੰਬਰ 19 ਪਾਣੀ ਅੰਦਰਲੀ ਦੁਨੀਆ, ਯਾਨੀ ਕਿ ਪਾਣੀ ਦੇ ਅੰਦਰ ਵੀ ਇੱਕ ਦੁਨੀਆ ਹੈ, ਉਹਦੇ ਬਾਰੇ ਆਪਾਂ ਪੜ੍ਹਾਂਗੇ। ਪਾਣੀ ਦੇ ਅੰਦਰ ਕਿਸ ਤਰ੍ਹਾਂ ਦੀ ਦੁਨੀਆ ਹੈ ਤੇ ਕਿਹੜੇ ਜੀਵ ਉਸ 'ਚ ਰਹਿੰਦੇ ਨੇ। ਠੀਕ ਹੈ ਬੱਚੋ, ਚਲੋ ਸ਼ੁਰੂ ਕਰਦੇ ਹਾਂ। ਐਤਵਾਰ ਨੂੰ ਹਰਮਨ ਟੈਲੀਵਿਜ਼ਨ ਉੱਪਰ ਸਮੁੰਦਰ ਨਾਲ ਸੰਬੰਧਿਤ ਪ੍ਰੋਗਰਾਮ ਦੇਖ ਰਿਹਾ ਸੀ। ਡੂੰਘੇ ਸਮੁੰਦਰ ਦੇ ਅੰਦਰਲੇ ਦ੍ਰਿਸ਼ ਦਿਖਾਏ ਜਾ ਰਹੇ ਸਨ। ਉਸ ਨੇ ਦੇਖਿਆ ਕਿ ਛੋਟੀਆਂ-ਛੋਟੀਆਂ ਮੱਛੀਆਂ, ਕੱਛੂ ਤੇ ਹੋਰ ਕਈ ਤਰ੍ਹਾਂ ਦੇ ਜੀਵ-ਜੰਤੂ ਡੂੰਘੇ ਪਾਣੀ ਵਿੱਚ ਤੈਰ ਰਹੇ ਸਨ। ਇਸ ਤੋਂ ਬਿਨਾਂ ਪਾਣੀ ਦੇ ਅੰਦਰ ਹੀ ਬਹੁਤ ਸਾਰੇ ਪੌਦੇ ਵੀ ਉੱਗੇ ਹੋਏ ਸਨ, ਜਿਨ੍ਹਾਂ ਨੂੰ ਵੇਖ ਕੇ ਉਹ ਹੈਰਾਨ ਰਹਿ ਗਿਆ। ਉਸ ਨੇ ਫੈਸਲਾ ਕੀਤਾ ਕਿ ਕੱਲ੍ਹ ਨੂੰ ਸਕੂਲ ਜਾ ਕੇ ਉਹ ਆਪਣੇ ਅਧਿਆਪਕ ਨੂੰ ਇਸ ਬਾਰੇ ਜ਼ਰੂਰ ਪੁੱਛੇਗਾ। ਉਹਨੇ ਕੀ ਦੇਖਿਆ ਵੀ ਬਹੁਤ ਸਾਰੇ ਜੀਵ ਜੰਤੂ ਹੈ, ਉਹ ਪਾਣੀ ਵਿੱਚ ਤੈਰ ਰਹੇ ਨੇ ਤੇ ਕੁਛ ਪੇੜ ਪੌਦੇ ਵੀ ਹੈ ਉੱਥੇ, ਜਿਹੜੇ ਉਹ ਲੱਗੇ ਹੋਏ ਨੇ ਸਮੁੰਦਰ ਦੇ ਨੀਚੇ ਪਾਣੀ ਦੇ ਅੰਦਰ। ਤੇ ਉਹਨੇ ਸੋਚਿਆ ਕਿ ਮੈਂ ਕੱਲ੍ਹ ਜਾ ਕੇ ਅਧਿਆਪਕ ਨਾਲ ਇਸ ਬਾਰੇ ਗੱਲ ਕਰੂੰਗਾ। ਠੀਕ ਹੈ, ਉਤਸੁਕਤਾ ਹੋ ਗਈ ਉਸ ਬੱਚੇ ਦੇ। ਠੀਕ ਹੈ, ਉਸ ਨੇ ਅਗਲੇ ਦਿਨ ਅਧਿਆਪਕ ਤੋਂ ਪੁੱਛਿਆ, "ਸਰ, ਕੀ ਪਾਣੀ ਦੇ ਅੰਦਰ ਵੀ ਵੱਡੇ ਵੱਡੇ ਪੌਦੇ ਹੋ ਸਕਦੇ ਹਨ?" ਸਰ ਨੇ ਉਸ ਦੇ ਪ੍ਰਸ਼ਨ ਦਾ ਕਾਰਨ ਪੁੱਛਿਆ ਤਾਂ ਉਸ ਨੇ ਟੈਲੀਵਿਜ਼ਨ ਵਾਲੀ ਸਾਰੀ ਗੱਲ ਦੱਸ ਦਿੱਤੀ। ਅਧਿਆਪਕ ਨੇ ਉਸ ਨੂੰ ਸ਼ਾਬਾਸ਼ ਦਿੱਤੀ ਅਤੇ ਬੱਚਿਆਂ ਨੂੰ ਪ੍ਰੇਰਨਾ ਦਿੰਦਿਆਂ ਕਿਹਾ, "ਬੱਚੋ, ਤੁਸੀਂ ਟੈਲੀਵਿਜ਼ਨ 'ਤੇ ਅਕਸਰ ਕਾਰਟੂਨ ਜਾਂ ਨਾਚ ਗਾਣੇ ਵਾਲੇ ਪ੍ਰੋਗਰਾਮ ਹੀ ਦੇਖਦੇ ਹੋ, ਪਰ ਇਹੋ ਜਿਹੇ ਪ੍ਰੋਗਰਾਮ ਵੀ ਦੇਖਣੇ ਚਾਹੀਦੇ ਹਨ ਜੋ ਸਾਡੀ ਜਾਣਕਾਰੀ ਵਿੱਚ ਵਾਧਾ ਕਰਦੇ ਹੋਣ।" ਇਹ ਸੁਣ ਕੇ ਬਾਕੀ ਬੱਚਿਆਂ ਦੀ ਉਤਸੁਕਤਾ ਵੀ ਵੱਧ ਗਈ। ਠੀਕ ਹੈ, ਯਾਨੀ ਕਿ ਕੀ ਕਹਿ ਰਹੇ ਨੇ ਕਿ ਆਪਾਂ ਟੀਵੀ 'ਤੇ ਦੇਖੋ ਨਾਚ ਗਾਣੇ ਅਤੇ ਕਾਰਟੂਨ ਹੀ ਦੇਖਦੇ ਹਾਂ, ਆਪਾਂ ਨੂੰ ਕੋਈ ਇਸ ਤਰ੍ਹਾਂ ਦੇ ਪ੍ਰੋਗਰਾਮ ਵੀ ਦੇਖਣੇ ਚਾਹੀਦੇ ਨੇ ਜਿਸ ਤੋਂ ਆਪਣੇ ਜਾਣਕਾਰੀ ਵਿੱਚ ਵਾਧਾ ਹੋਵੇ, ਆਪਾਂ ਨੂੰ ਜਾਣਕਾਰੀ ਮਿਲੇ ਉਹਨਾਂ ਤੋਂ। ਠੀਕ ਹੈ, ਅਤੇ ਸਾਰੇ ਬੱਚਿਆਂ ਵਿੱਚ ਵੀ ਉਤਸੁਕਤਾ ਵੱਧ ਗਈ। ਅਧਿਆਪਕ ਨੇ ਅੱਗੇ ਦੱਸਿਆ, "ਬੱਚੋ, ਪਾਣੀ ਦੇ ਅੰਦਰ ਪੌਦਿਆਂ ਤੋਂ ਇਲਾਵਾ ਵੱਡੇ ਵੱਡੇ ਪਹਾੜ ਵੀ ਹੁੰਦੇ ਹਨ। ਇਹ ਪਹਾੜ ਅਸਲ ਵਿੱਚ ਚਟਾਨਾਂ ਹੁੰਦੀਆਂ ਹਨ ਅਤੇ ਇਹਨਾਂ ਚਟਾਨਾਂ ਦੇ ਵਿਚਕਾਰ ਅਤੇ ਚਾਰੇ ਪਾਸੇ ਬਨਸਪਤੀ ਉੱਗੀਆਂ ਹੁੰਦੀਆਂ ਹੈ, ਜਿਵੇਂ ਕਿ ਸਾਡੇ ਬਾਹਰੀ ਸੰਸਾਰ ਵਿੱਚ ਹੁੰਦੀ ਹੈ। ਇਸ ਬਨਸਪਤੀ 'ਤੇ ਬਹੁਤ ਸਾਰੇ ਜੀਵ ਵੱਧਦੇ ਫੁੱਲਦੇ ਹਨ। ਅਰਥਾਤ ਪਾਣੀ ਅੰਦਰ ਵੀ ਪੂਰੀ ਇੱਕ ਦੁਨੀਆ ਹੁੰਦੀ ਹੈ।" ਜਿਵੇਂ ਆਪਣੇ ਬਾਹਰ ਹੈ ਦੁਨੀਆ, ਇਸੇ ਤਰ੍ਹਾਂ ਅੰਦਰ ਵੀ ਹੈ, ਬਨਸਪਤੀ ਹੈ, ਉਸ ਦੇ ਆਲੇ ਦੁਆਲੇ ਲੋਕ ਕੀ ਹੈ, ਉੱਥੇ ਜੀਵ ਜੰਤੂ ਕੀ ਹੈ, ਉਸ 'ਤੇ ਵੱਧਦੇ ਫੁੱਲਦੇ ਹਨ। ਠੀਕ ਹੈ, ਉਹ ਆਪਣੇ ਉਹ ਪਾਣੀ ਵਿਚਲੇ ਜੀਵ ਅਤੇ ਪੌਦੇ ਕੁਦਰਤੀ ਰੂਪ ਵਿੱਚ ਹੀ ਪਾਣੀ ਵਿੱਚ ਰਹਿਣ ਦੇ ਅਨੁਕੂਲ ਹੁੰਦੇ ਹਨ। ਉਹ ਕੁਦਰਤੀ ਰੂਪ 'ਚ ਹੀ ਕੀ ਹੈ, ਪਾਣੀ ਵਿੱਚ ਰਹਿਣ ਦੇ ਅਨੁਕੂਲ ਹੁੰਦੇ ਨੇ। ਅਨੁਕੂਲ ਦਾ ਮਤਲਬ ਹੁੰਦਾ ਉਹ ਉੱਥੇ ਰਹਿਣ ਦੇ ਲਈ ਜੀ ਸਕਦੇ ਨੇ। ਉਹ ਉਹਨਾਂ ਨੂੰ ਉਹੀ ਚੀਜ਼, ਵਾਤਾਵਰਨ ਹੀ ਵਧੀਆ ਲੱਗਦਾ। ਆਓ ਇਹਨਾਂ ਪੌਦਿਆਂ ਅਤੇ ਜੰਤੂਆਂ ਬਾਰੇ ਵਿਸਥਾਰ ਵਿੱਚ ਜਾਣੀਏ। ਚਲੋ, ਪਾਣੀ ਵਿੱਚ ਰਹਿਣ ਵਾਲੇ ਮੁੱਖ ਪੌਦੇ ਕਿਹੜੇ ਕਿਹੜੇ ਨੇ ਬੱਚੋ? ਕਮਲ, ਜਲਕੁੰਭੀ ਅਤੇ ਜਲ ਲਿਲੀ ਪਾਣੀ ਵਿੱਚ ਰਹਿਣ ਵਾਲੇ ਮੁੱਖ ਪੌਦੇ ਹਨ। ਇਹ ਪੌਦੇ ਖੜ੍ਹੇ ਤਾਜ਼ੇ ਪਾਣੀ ਵਿੱਚ ਵਧਦੇ ਫੁੱਲਦੇ ਹਨ ਅਤੇ ਇਹ ਉਸ ਬਨਸਪਤੀ ਤੋਂ ਵੱਖਰੇ ਹੁੰਦੇ ਹਨ ਜਿਹੜੇ ਡੁੱਬੇ ਸਮੁੰਦਰਾਂ ਵਿੱਚ ਪਾਏ ਜਾਂਦੇ ਹਨ। ਇਹਨਾਂ ਦੇ ਪੱਤਿਆਂ 'ਤੇ ਮੋਮ ਵਰਗੀ ਪਰਤਾਂ ਦੀ ਤਹਿ ਹੁੰਦੀ ਹੈ, ਜੋ ਇਹਨਾਂ ਨੂੰ ਪਾਣੀ ਵਿੱਚ ਰਹਿਣ ਦੇ ਅਨੁਕੂਲ ਬਣਾਉਂਦੀ ਹੈ। ਠੀਕ ਹੈ, ਯਾਨੀ ਕਿ ਕੀ ਕਹਿ ਰਹੇ ਨੇ, ਜਿਵੇਂ ਕਮਲ ਹੈ, ਜਲ ਕੁੰਭੀ ਹੈ ਜਾਂ ਜਲ ਲਿਲੀ ਹੈ, ਇਹ ਪੌਦੇ ਜਿਹੜੇ ਪਾਣੀ ਦੇ ਉੱਪਰ ਰਹਿੰਦੇ ਨੇ। ਠੀਕ ਹੈ, ਤੇ ਕੀ ਹੈ, ਇਹਨਾਂ ਦੇ ਪੱਤੇ 'ਤੇ ਕੀ ਹੁੰਦਾ, ਇੱਕ ਮੋਮ ਵਰਗੀ ਇੱਕ ਪਰਤ ਹੁੰਦੀ ਹੈ, ਮੋਮ ਵਰਗੇ ਪਰਤ ਹੁੰਦੀ ਹੈ, ਜਿਸ ਤੋਂ ਇਹ ਉੱਪਰ ਤੈਰਦੇ ਰਹਿੰਦੇ ਨੇ ਤੇ ਉਸ ਵਿੱਚ ਰਹਿਣ ਦੇ ਅਨੁਕੂਲ ਹੋ ਜਾਂਦੇ ਨੇ। ਉਹਨਾਂ ਅਨੁਕੂਲ ਦਾ ਮਤਲਬ ਉਹਨਾਂ ਨੂੰ ਸਹੀ ਲੱਗਦਾ ਹੈ, ਉਹਦੇ ਜਿਹੜਾ ਉਹ ਪਰਿਸਥਿਤੀ ਦੇ ਸਹਿਣ ਲਾਇਕ ਹੋ ਜਾਂਦੇ ਨੇ। ਅੱਗੇ ਦੇਖੋ, ਕਮਲ। ਇਹ ਪਾਣੀ ਦੇ ਤਾਲਾਬਾਂ, ਝੀਲਾਂ ਆਦਿ ਵਿੱਚ ਪੈਦਾ ਹੋਣ ਵਾਲਾ ਪੌਦਾ ਹੈ। ਇਸ ਦਾ ਪੱਤਾ ਬਿਲਕੁਲ ਰੋਟੀ ਵਾਂਗ ਗੋਲ ਹੁੰਦਾ ਹੈ ਅਤੇ ਇਸ ਨੂੰ ਵੱਡਾ ਹੀ ਸੁੰਦਰ ਚਿੱਟਾ ਗੁਲਾਬੀ ਰੰਗ ਦਾ ਫੁੱਲ ਲੱਗਦਾ ਹੈ। ਠੀਕ ਹੈ, ਇਸ ਦੀ ਡੰਡੀ ਲੰਬੀ ਹੁੰਦੀ ਹੈ। ਕਮਲ ਦਾ ਫੁੱਲ ਸਾਡੇ ਦੇਸ਼ ਦਾ ਰਾਸ਼ਟਰੀ ਫੁੱਲ ਵੀ ਹੈ। ਠੀਕ ਹੈ, ਇਹ ਕੀ ਕਹਿ ਰਹੇ ਹੈ? ਇਹ ਉਲਟ ਲਿਖਿਆ ਹੋਇਆ, ਕਮਲ ਦਾ ਫੁੱਲ ਇਹ ਹੈ ਤੇ ਆਹ ਜਲ ਲਿਲੀ ਆ ਹੈ। ਠੀਕ ਹੈ ਬੱਚੋ, ਇਹ ਕਿਤਾਬ 'ਚ ਉਲਟ ਲਿਖਿਆ ਹੋਇਆ। ਇਹ ਕੀ ਕਹਿਣਾ, ਇਹ ਤਲਾਬਾਂ ਝੀਲਾਂ ਵਿੱਚ ਪੈਦਾ ਹੁੰਦੇ ਨੇ। ਇਹਦੇ ਪੱਤੇ ਬਿਲਕੁਲ ਗੋਲ ਰੋਟੀ ਵਾਂਗ ਹੁੰਦੇ ਨੇ ਤੇ ਕੀ ਹੈ, ਬਹੁਤ ਹੀ ਸੁੰਦਰ ਚਿੱਟਾ ਗੁਲਾਬੀ ਹੁੰਦਾ ਹੈ। ਠੀਕ ਹੈ, ਤੇ ਇਹਦੀ ਜਿਹੜੀ ਡੰਡੀ ਹੁੰਦੀ ਹੈ, ਲੰਬੀ ਹੁੰਦੀ ਹੈ ਤੇ ਇਹ ਆਪਣਾ ਰਾਸ਼ਟਰੀ ਫੁੱਲ ਵੀ ਹੈ। ਅੱਗੇ ਦੇਖੋ ਬੱਚੋ, ਜਲ ਕੁੰਭੀ। ਜਲ ਕੁੰਭੀ ਇੱਕ ਵੇਲ ਵਰਗਾ, ਆ ਦੇਖੋ ਆ ਰਿਹਾ, ਇੱਕ ਵੇਲ ਵਰਗਾ ਪੌਦਾ ਹੈ ਜੋ ਖੜ੍ਹੇ ਪਾਣੀ ਵਾਲੇ ਸਰੋਤ ਵਿੱਚ ਆਮ ਹੀ ਪੈਦਾ ਹੋ ਜਾਂਦਾ ਹੈ, ਆਮ ਹੀ ਆਪਣੇ ਆਪ ਪੈਦਾ ਹੋ ਜਾਂਦਾ ਹੈ ਅਤੇ ਬਹੁਤ ਤੇਜ਼ੀ ਨਾਲ ਫੈਲਦਾ ਹੈ। ਇਸ ਦੇ ਫੁੱਲ ਬਹੁਤ ਸੁੰਦਰ ਹੁੰਦੇ ਹਨ। ਠੀਕ ਹੈ, ਜਲ ਲਿਲੀ ਦੇਖੋ ਬੱਚੋ, ਇਹ ਵੀ ਵੱਡਾ ਸੁੰਦਰ ਪੌਦਾ ਹੁੰਦਾ ਹੈ ਜਿਹੜਾ ਕਿ ਤਾਜ਼ੇ ਪਾਣੀ ਵਿੱਚ ਹੁੰਦਾ ਹੈ। ਕਮਲ ਵਾਂਗ ਇਸ ਨੂੰ ਵੀ ਬੜੇ ਹੀ ਮਨਮੋਹਕ ਫੁੱਲ ਲੱਗਦੇ ਹਨ। ਜਿਵੇਂ ਕਮਲ ਦੇ ਹੁੰਦੇ ਨੇ, ਇਹ ਬਹੁਤ ਸੁੰਦਰ ਫੁੱਲ ਹੁੰਦੇ ਨੇ ਜੋ ਕਈ ਰੰਗਾਂ ਦੇ ਹੁੰਦੇ ਹਨ। ਇਸ ਦੇ ਪੱਤੇ ਪਾਣੀ ਵਾਲੇ ਜੀਵਾਂ ਨੂੰ ਛਾਂ ਪ੍ਰਦਾਨ ਕਰਦੇ ਨੇ। ਠੀਕ ਹੈ, ਪਾਣੀ ਵਾਲੇ ਜੀਵਾਂ ਨੂੰ ਕੀ ਹੈ? ਛਾਂ ਪ੍ਰਦਾਨ ਕਰਦੇ ਨੇ। ਆਹ ਦੇਖੋ, ਇਹ ਪੱਤੇ ਨੇ, ਇਹ ਅੰਦਰ ਛਾਂ ਪ੍ਰਦਾਨ ਕਰਦੇ ਨੇ। ਅੱਗੇ ਦੇਖੋ, ਪਾਣੀ ਵਿੱਚ ਰਹਿਣ ਵਾਲੇ ਮੁੱਖ ਜੀਵ ਜੰਤੂ। ਉਹ ਤਾਂ ਪਾਣੀ ਵਿੱਚ ਰਹਿਣ ਵਾਲੇ ਜੀਵਾਂ ਦੀਆਂ ਕਿਸਮਾਂ ਦੀ ਗਿਣਤੀ ਅਸੀਮਿਤ ਹੈ ਕਿ ਬਈ ਆਪਾਂ ਗਿਣ ਨਹੀਂ ਸਕਦੇ, ਇੰਨੀ ਕਿਸਮਾਂ ਨੇ। ਅਸੀਂ ਸਿਰਫ ਆਮ ਪਾਏ ਜਾਣ ਵਾਲੇ ਜਲੀ ਜੀਵਾਂ, ਜਲੀ ਜੀਵਾਂ ਯਾਨੀ ਜਲ 'ਚ ਰਹਿਣ ਵਾਲੇ ਜੀਵ ਬਾਰੇ ਹੀ ਗੱਲ ਕਰਾਂਗੇ। ਜਿਵੇਂ ਪਹਿਲਾ ਮੱਛੀ। ਮੱਛੀ ਪਾਣੀ ਵਿੱਚ ਰਹਿਣ ਵਾਲਾ ਮੁੱਖ ਜੀਵ ਹੈ। ਮੱਛੀਆਂ ਦੀਆਂ ਅਣਗਿਣਤ ਕਿਸਮਾਂ ਹਨ। ਇਹਦੀ ਵੀ ਬਹੁਤ ਅੱਗੇ ਕਿਸਮਾਂ ਨੇ। ਠੀਕ ਹੈ, ਮੱਛੀਆਂ ਸਾਹ ਲੈਣ ਲਈ ਪਾਣੀ ਵਿੱਚ ਘੁਲੀ ਹੋਈ ਆਕਸੀਜਨ ਸੋਖਦੀਆਂ ਹਨ। ਆਪਾਂ ਨੇ ਇਸ ਤੋਂ ਪਹਿਲੇ ਵਾਲੇ ਪਾਠ 'ਚ ਪੜ੍ਹਿਆ ਹੈ ਕਿ ਹਾਈਡਰੋਜਨ ਤੇ ਆਕਸੀਜਨ ਮਿਲ ਕੇ ਕੀ ਬਣਾਉਂਦੇ ਨੇ? ਪਾਣੀ ਬਣਾਉਂਦੇ ਨੇ। ਤੋ ਇਸ 'ਚ ਜਿਹੜੀ ਆਕਸੀਜਨ ਹੈ, ਉਹ ਇਹ ਆਕਸੀਜਨ ਸੋਖਦੀ ਹਨ ਪਾਣੀ ਵਿੱਚੋਂ ਹੀ। ਇਸ ਕੰਮ ਲਈ ਇਹਨਾਂ ਦੇ ਵਿਸ਼ੇਸ਼ ਅੰਗ ਹੁੰਦੇ ਹਨ, ਜਿਨ੍ਹਾਂ ਨੂੰ ਗਲਫੜੇ ਕਹਿੰਦੇ ਹਨ। ਜਿਹੜੇ ਕੀ ਹੈ? ਗਲਫੜੇ ਨੇ। ਠੀਕ ਹੈ, ਜਿਵੇਂ ਆਪਣੇ ਫੇਫੜੇ ਹੁੰਦੇ, ਇਹਨਾਂ ਦੇ ਗਲਫੜੇ ਹੁੰਦੇ ਨੇ। ਮੱਛੀਆਂ ਝੀਲਾਂ, ਤਲਾਬਾਂ ਅਤੇ ਸਰੋਵਰਾਂ ਵਿੱਚ ਵੀ ਹੁੰਦੀਆਂ ਹਨ ਅਤੇ ਡੂੰਘੇ ਸਮੁੰਦਰਾਂ ਵਿੱਚ ਵੀ ਹੁੰਦੀ ਹੈ। ਮੱਛੀਆਂ ਸਾਰਿਆਂ ਨੇ ਦੇਖੀ ਹੋਣੀ। ਕਈ ਲੋਕ ਘਰਾਂ ਵਿੱਚ ਵੀ ਸ਼ੀਸ਼ੇ ਦੇ ਵੱਡੇ ਵੱਡੇ ਬਕਸੇ ਬਣਾ ਕੇ ਸਜਾਵਟ ਵਜੋਂ ਇਹਨਾਂ ਵਿੱਚ ਮੱਛੀਆਂ ਪਾਲਦੇ ਹਨ। ਠੀਕ ਹੈ, ਇਹਨਾਂ ਬਕਸਿਆਂ ਨੂੰ ਐਕੁਏਰੀਅਮ ਕਿਹਾ ਜਾਂਦਾ। ਕੀ ਕਿਹਾ ਜਾਂਦਾ? ਐਕੁਏਰੀਅਮ ਕਿਹਾ ਜਾਂਦਾ। ਘਰਿਆਂ 'ਚ ਦੇਖਿਆ ਹੋਣਾ ਇਸ ਤਰ੍ਹਾਂ ਤੁਸੀਂ। ਠੀਕ ਹੈ, ਅੱਗੇ ਦੇਖੋ, ਕਿਰਿਆ 1। ਕਿਰਿਆ ਨੰਬਰ 1, ਇੱਕ ਮਿਠਾਈ ਵਾਲਾ ਜਾਂ ਜੁੱਤਿਆਂ ਵਾਲਾ ਖਾਲੀ ਡੱਬਾ ਲਿਓ। ਉਸ ਦੇ ਅੰਦਰ ਨੀਲੇ ਰੰਗ ਦਾ ਕਾਗਜ਼ ਚਿਪਕਾਓ, ਜਿਵੇਂ ਇਹਨੇ ਚਿਪਕਾ ਰੱਖਿਆ ਦੇਖੋ। ਹੇਠਲੇ ਪਾਸੇ ਘਾਹ ਫੂਸ ਦੀ ਸਹਾਇਤਾ ਨਾਲ ਸਮੁੰਦਰ ਬਨਸਪਤੀ ਦਰਸਾਓ, ਜਿਵੇਂ ਇਹਨੇ ਦਰਸਾਈ ਹੈ। ਠੀਕ ਹੈ, ਥਰਮੋਕੋਲ ਦੇ ਟੁਕੜੇ ਰੰਗ ਦੇ ਜਿਹੜੇ ਹੈ, ਥਰਮੋਕੋਲ ਦੇ ਟੁਕੜੇ ਰੰਗ ਦੇ ਚਟਾਨਾਂ ਪੱਥਰ ਬਣਾਓ। ਠੀਕ ਹੈ, ਰੰਗ ਕੇ ਇਹਨੂੰ ਚਟਾਨ ਤੇ ਪੱਥਰ ਬਣਾਓ। ਹੁਣ ਇਸ ਵਿੱਚ ਮੱਛੀਆਂ, ਜਲੀ ਜੀਵਾਂ ਦੀਆਂ ਤਸਵੀਰਾਂ ਚਿਪਕਾਓ। ਅੰਤ ਵਿੱਚ ਇਸ ਨੂੰ ਉੱਪਰੋਂ ਲੈਮੀਨੇਸ਼ਨ ਸ਼ੀਟ ਨਾਲ ਕਵਰ ਕਰ ਦਿਓ। ਐਕੁਏਰੀਅਮ ਦਾ ਮਾਡਲ ਤਿਆਰ ਹੋ ਜਾਊਗਾ। ਇਹ ਕੀ ਬਣ ਜਾਊਗਾ? ਐਕੁਏਰੀਅਮ ਦਾ ਮਾਡਲ ਬਣ ਜਾਊਗਾ। ਠੀਕ ਹੈ ਬੱਚੋ, ਅੱਗੇ ਦੇਖੋ, ਅਧਿਆਪਕ ਲਈ ਇਸ ਕਿਰਿਆ ਵਿੱਚ ਬੱਚੇ ਦੀ ਸਹਾਇਤਾ ਕਰੋ ਅਤੇ ਸਭ ਤੋਂ ਵਧੀਆ ਮਾਡਲ ਨੂੰ ਜਮਾਤ ਦੇ ਕਮਰੇ ਵਿੱਚ ਸਜਾ ਕੇ ਰੱਖੋ। ਵੇਲ। ਵੇਲ ਮੱਛੀ ਬਾਰੇ ਦੇਖੋ ਬੱਚੋ, ਵੇਲ ਸਭ ਤੋਂ ਵੱਡਾ ਸਮੁੰਦਰੀ ਜੀਵ ਹੈ।
ਠੀਕ ਹੈ, ਸਭ ਤੋਂ ਵੱਡਾ ਸਮੁੰਦਰੀ ਜੀਵ ਕਿਹੜਾ ਹੈ? ਵੇਲ। ਨੀਲੀ ਵੇਲ, ਯਾਨੀ ਕਿ ਬਲੂ ਵੇਲ ਜਿਹਨੂੰ ਕਹੀਏ, ਨੀਲੀ ਵੇਲ ਸਭ ਤੋਂ ਵੱਧ ਵਿਸ਼ਾਲ ਹੁੰਦੀ ਹੈ। ਵਿਸ਼ਾਲ ਦਾ ਮਤਲਬ ਬਹੁਤ ਬੜੀ ਹੁੰਦੀ ਹੈ। ਇਸ ਦਾ ਆਕਾਰ, ਲੰਬਾਈ ਲਗਭਗ 90 ਤੋਂ 100 ਫੁੱਟ ਅਤੇ ਭਾਰ 120 ਤੋਂ 150 ਟਨ। ਟਨ ਦਾ ਮਤਲਬ ਹੁੰਦਾ ਹੈ 1 ਟਨ 'ਚ 1000 ਜਿਹੜਾ ਕਿਲੋ ਹੁੰਦਾ ਹੈ, 1 ਟਨ 'ਚ 1000 ਕਿਲੋ ਹੁੰਦਾ, ਠੀਕ ਹੈ। ਤੇ ਕਿੰਨਾ ਹੋ ਗਿਆ? 120 ਤੋਂ 150 ਹਜ਼ਾਰ ਕਿਲੋ ਦੀ ਹੋ ਗਈ ਹੈ, ਠੀਕ ਹੈ। ਅੱਗੇ ਦੇਖੋ, ਮਗਰਮੱਛ। ਮਗਰਮੱਛ ਸਾਰਿਆਂ ਨੇ ਦੇਖਿਆ ਬੱਚੋ, ਇਹ ਚਿੜੀਆ ਘਰ 'ਚ ਵੀ ਹੁੰਦੇ ਨੇ। ਇਹ ਇੱਕ ਜਲ ਥਲੀ ਜੀਵ ਹੈ। ਜਲ ਥਲੀ ਦਾ ਮਤਲਬ ਜਲ 'ਚ ਵੀ ਰਹਿ ਸਕਦਾ ਹੈ, ਥਲ 'ਚ ਵੀ, ਯਾਨੀ ਕਿ ਜ਼ਮੀਨ 'ਤੇ ਵੀ ਰਹਿ ਸਕਦਾ ਹੈ, ਜੋ ਕਿ ਪਾਣੀ ਤੋਂ ਬਾਹਰ ਵੀ ਰਹਿ ਸਕਦਾ ਹੈ ਤੇ ਪਾਣੀ ਦੇ ਅੰਦਰ ਵੀ। ਇਸ ਦੇ ਦੰਦ ਤਿੱਖੇ ਅਤੇ ਜਬਾੜਾ ਮਜ਼ਬੂਤ ਹੁੰਦਾ ਹੈ, ਜੋ ਆਪਣੇ ਸ਼ਿਕਾਰ ਨੂੰ ਪਲਾਂ ਵਿੱਚ ਹੀ ਦਬੋਚ ਲੈਂਦਾ ਹੈ, ਠੀਕ ਹੈ। ਇਹ ਜੀਵ ਦੇਖਣ ਵਿੱਚ ਸੁਸਤ ਦਿਖਦਾ ਹੈ, ਦੇਖਣ 'ਚ ਬਹੁਤ ਸੁਸਤ ਦਿਖੂਗਾ, ਯਾਨੀ ਕਿ ਆਲਸੀ ਜਿਹਾ, ਪਰੰਤੂ ਅਸਲ ਵਿੱਚ ਫੁਰਤੀਲਾ ਹੁੰਦਾ ਹੈ, ਬਹੁਤ ਫੁਰਤੀਲਾ ਹੁੰਦਾ ਹੈ। ਇੱਕਦਮ ਜਿਹੜਾ ਹੈ ਇਹ ਹਮਲਾ ਕਰਦਾ ਹੈ। ਅੱਗੇ ਦੇਖੋ ਬੱਚੋ, ਕੱਛੂ। ਕੱਛੂ ਤਾਂ ਸਾਰਿਆਂ ਨੇ ਦੇਖਿਆ ਹੀ ਹੋਣਾ। ਕੱਛੂ ਵੀ ਮਗਰਮੱਛ ਵਾਂਗ ਹੀ ਇੱਕ ਜਲ ਥਲੀ ਜੀਵ ਹੈ, ਯਾਨੀ ਇਹ ਜਲ 'ਚ ਵੀ ਰਹਿ ਸਕਦਾ ਹੈ, ਜ਼ਮੀਨ 'ਤੇ ਵੀ। ਇਹ ਬਹੁਤ ਸੁਸਤ ਹੁੰਦਾ ਹੈ, ਇਹ ਸੁਸਤ ਹੁੰਦਾ ਹੈ ਅਤੇ ਬਹੁਤ ਹੌਲੀ ਹੌਲੀ ਤੁਰਦਾ ਹੈ। ਕਹਾਣੀ ਵੀ ਸੁਣੀ ਹੋਗੀ ਕੱਛੂ ਤੇ ਖਰਗੋਸ਼ ਦੀ। ਇਸ ਦੇ ਸਰੀਰ ਉੱਪਰ ਇੱਕ ਸਖਤ ਖੋਲ ਹੁੰਦੀ ਹੈ, ਯਾਨੀ ਕਵਰ ਹੁੰਦਾ ਇੱਕ, ਠੀਕ ਹੈ। ਕਿਸੇ ਖਤਰੇ ਸਮੇਂ ਇਹ ਆਪਣੇ ਬਾਕੀ ਸਾਰੇ ਅੰਗਾਂ ਇਸੇ ਖੋਲ ਅੰਦਰ ਛੁਪਾ ਲੈਂਦਾ। ਜਦੋਂ ਇਹਨੂੰ ਖਤਰਾ ਹੁੰਦਾ, ਇਹ ਸਾਰੇ ਸਰੀਰ ਦੇ ਅੰਗ ਹੈ, ਮੂੰਹ ਹੈ, ਪੈਰ ਹੈ, ਹੱਥ ਹੈ, ਇਹ ਕੀ ਹੈ, ਇੱਕ ਖੋਲ ਦੇ ਅੰਦਰ ਛੁਪਾ ਲੈਂਦਾ ਹੈ, ਫਿਰ ਇਹਨੂੰ ਕੁਛ ਵੀ ਨਹੀਂ ਹੁੰਦਾ। ਡੱਡੂ। ਡੱਡੂ ਵੀ ਇੱਕ ਜਲ ਥਲੀ ਜੀਵ ਹੈ, ਜੋ ਕਿ ਪਾਣੀ ਦੇ ਅੰਦਰ ਬਹੁਤ ਤੇਜ਼ੀ ਨਾਲ ਤੈਰਦਾ ਹੈ ਅਤੇ ਪਾਣੀ ਤੋਂ ਬਾਹਰ ਇਹ ਬਹੁਤ ਉੱਚੀਆਂ ਲੰਬੀਆਂ ਛਾਲਾਂ ਮਾਰਦਾ ਹੈ। ਇਸ ਦੀ ਜੀਭ ਕਾਫੀ ਲੰਬੀ ਹੁੰਦੀ ਹੈ, ਜੋ ਕਿ ਦੂਰ ਤੋਂ ਹੀ ਸ਼ਿਕਾਰ ਨੂੰ ਫੜ ਲੈਂਦੀ ਹੈ। ਦੇਖਿਆ ਹੋਣਾ ਮੱਖੀਆਂ ਨੂੰ, ਮੱਛਰ ਨੂੰ ਕਿਵੇਂ ਫੜਦਾ ਹੈ ਡੱਡੂ, ਤਾਂ ਸਾਰਿਆਂ ਨੇ ਦੇਖਿਆ ਹੀ ਹੋਣਾ, ਠੀਕ ਹੈ। ਪਾਣੀ ਵਾਲੇ ਕੁਝ ਹੋਰ ਜੀਵ, ਜਿਵੇਂ ਉਪਰੋਕਤ ਜੀਵਾਂ ਤੋਂ ਇਲਾਵਾ ਕਈ ਅਜਿਹੇ ਜੀਵ ਹਨ ਜਿਹੜੇ ਅਸੀਂ ਆਮ ਤੌਰ 'ਤੇ ਵੇਖ ਨਹੀਂ ਸਕਦੇ, ਜਿਵੇਂ ਕਿ ਆਕਟੋਪਸ, ਡੋਲਫਿਨ, ਸ਼ਾਰਕ, ਤਾਰਾ ਮੱਛੀ, ਠੀਕ ਹੈ, ਆਦਿ। ਇਹ ਸਾਰੇ ਜੀਵ ਸਮੁੰਦਰਾਂ ਦੇ ਡੂੰਘੇ ਪਾਣੀ ਵਿੱਚ ਰਹਿਣ ਦੇ ਅਨੁਕੂਲ ਹੁੰਦੇ ਨੇ। ਇਹ ਡੂੰਘੇ ਪਾਣੀ ਵਿੱਚ ਰਹਿੰਦੇ ਨੇ ਅਤੇ ਆਪਣੀਆਂ ਸਾਰੀਆਂ ਲੋੜਾਂ ਸਮੁੰਦਰ ਵਿੱਚੋਂ ਹੀ ਪੂਰੀਆਂ ਕਰਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ। ਇਹ ਤੁਸੀਂ ਫਿਲਮਾਂ 'ਚ, ਟੀਵੀ 'ਚ ਜ਼ਰੂਰ ਦੇਖੇ ਹੋਣੇ, ਆਕਟੋਪਸ, ਸਟਾਰਫਿਸ਼ ਤੇ ਸ਼ਾਰਕ, ਠੀਕ ਹੈ।
ਪਾਣੀ ਉੱਪਰ ਰਹਿਣ ਵਾਲੇ ਜੀਵ। ਹੁਣ ਪਾਣੀ ਦੇ ਉੱਪਰ ਰਹਿਣ ਵਾਲੇ, ਇਹਨਾਂ ਜੀਵਾਂ ਤੋਂ ਬਿਨਾਂ ਸਾਰੇ ਪੰਛੀ ਅਜਿਹੇ ਹਨ ਜਿਹੜੇ ਕਿ ਪਾਣੀ ਉੱਪਰ ਰਹਿੰਦੇ ਹਨ। ਠੀਕ ਹੈ, ਜਿਹੜੇ ਪੰਛੀ ਉਹ ਪਾਣੀ ਦੇ ਉੱਪਰ ਰਹਿੰਦੇ ਅਤੇ ਪਾਣੀ ਵਿੱਚ ਰਹਿਣ ਵਾਲੇ ਛੋਟੇ ਜੀਵਾਂ ਨੂੰ ਖਾ ਕੇ ਗੁਜ਼ਾਰਾ ਕਰਦੇ ਹਨ, ਜਿਵੇਂ ਕਿ ਬਤਕ, ਹੰਸ, ਬਗਲੇ ਤੇ ਮੁਰਗਾਬੀਆ। ਠੀਕ ਹੈ, ਇਹ ਕੁਛ ਇਸ ਤਰ੍ਹਾਂ ਦੇ ਜੀਵ ਹੈ ਜਿਹੜੇ ਪਾਣੀ ਦੇ ਉੱਪਰ ਰਹਿੰਦੇ ਨੇ। ਇਹ ਕੀ ਹੈ? ਇਹ ਬਤਕ। ਠੀਕ ਹੈ, ਤੇ ਇਹ ਕੀ ਹੈ? ਹੰਸ। ਠੀਕ ਹੈ, ਇਹ ਕੀ ਹੈ? ਹੰਸ। ਅੱਗੇ ਦੇਖੋ, ਕਿਰਿਆ ਨੰਬਰ 2, ਬੱਚਿਆਂ ਨੂੰ ਵੱਖ-ਵੱਖ ਜਲੀ ਜੀਵਾਂ ਦੀਆਂ ਤਸਵੀਰਾਂ ਦਿਖਾ ਕੇ ਹਰੇਕ ਬੱਚੇ ਨੂੰ ਵੱਖ-ਵੱਖ ਜੀਵਾਂ ਦੇ ਮਾਡਲ ਤਿਆਰ ਕਰਨ ਲਈ ਕਿਹਾ ਜਾਵੇ। ਠੀਕ, ਇਹ ਕਿਰਿਆ ਵਿੱਚ ਬੱਚੇ ਦੀ ਅਗਵਾਈ ਕਰੇ। ਬੱਚਿਆਂ ਲਈ ਮਿੱਟੀ ਜਾਂ ਕਲੇ ਦਾ ਪ੍ਰਬੰਧ ਕਰੇ ਅਤੇ ਮਿੱਟੀ ਦੀ ਤਿਆਰੀ, ਉਸ ਦੇ ਆਕਾਰ ਦੇਣ ਅਤੇ ਬਾਅਦ ਵਿੱਚ ਰੰਗ ਕਰਨ ਵਿੱਚ ਵੀ ਬੱਚਿਆਂ ਦੀ ਮਦਦ ਕਰਨ। ਸਭ ਤੋਂ ਵਧੀਆ ਕਲੇ ਮਾਡਲ ਜਮਾਤ ਦੇ ਕਮਰੇ ਵਿੱਚ ਸਜਾਇਆ ਜਾਵੇ। ਯਾਨੀ ਕਲੇ ਮਾਡਲਿੰਗ ਵੀ ਕਰਾ ਸਕਦੇ, ਕਿ ਕਲੇ ਤੋਂ ਵੀ ਜੀਵ ਬਣਵਾ ਸਕਦੇ ਆਪਾਂ, ਮੱਛੀ, ਡੱਡੂ। ਠੀਕ ਹੈ, ਯਾਦ ਰੱਖਣ ਯੋਗ ਗੱਲਾਂ ਦੇਖੋ। ਪਹਿਲੀ, ਪਾਣੀ ਅੰਦਰ ਵੀ ਪੂਰੀ ਇੱਕ ਦੁਨੀਆ ਹੁੰਦੀ ਹੈ। ਠੀਕ ਹੈ ਬੱਚੋ, ਪਾਣੀ ਅੰਦਰ ਅਨੇਕ ਜੀਵ ਜੰਤੂਆਂ ਦਾ ਵਾਸ ਹੁੰਦਾ ਹੈ। ਪਾਣੀ ਦੇ ਅੰਦਰ ਬਨਸਪਤੀ ਵੀ ਉੱਗੀ ਹੁੰਦੀ ਹੈ। ਠੀਕ ਹੈ ਬੱਚੋ, ਪਾਣੀ ਵਿੱਚ ਰਹਿਣ ਵਾਲੇ ਜੀਵ ਪਾਣੀ ਵਿੱਚ ਰਹਿਣ ਲਈ ਕੁਦਰਤੀ ਤੌਰ 'ਤੇ ਹੀ ਅਨੁਕੂਲ ਹੁੰਦੇ ਨੇ। ਠੀਕ ਹੈ, ਕਈ ਜੀਵ ਪਾਣੀ ਦੇ ਅੰਦਰ ਅਤੇ ਬਾਹਰ ਦੋਨਾਂ ਥਾਵਾਂ 'ਤੇ ਰਹਿ ਸਕਦੇ ਹਨ। ਇਹਨਾਂ ਨੂੰ ਆਪਾਂ ਜਲ ਥਲੀ ਜੀਵ ਆਖਦੇ ਹਾਂ। ਕਈ ਜੀਵ ਛੱਪੜਾਂ ਦੇ ਖੜ੍ਹੇ ਪਾਣੀ ਵਿੱਚ ਰਹਿੰਦੇ ਹਨ ਅਤੇ ਕਈ ਜੀਵ ਸਮੁੰਦਰ ਦੇ ਡੂੰਘੇ ਖਾਰੇ ਪਾਣੀ ਵਿੱਚ ਰਹਿੰਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ 1, ਖਾਲੀ ਥਾਵਾਂ ਭਰੋ। ਪਾਣੀ ਅੰਦਰ ਇੱਕ ਪੂਰੀ ਦੁਨੀਆ ਵਸਦੀ ਹੈ। ਜਲੀ ਜੀਵ ਹਮੇਸ਼ਾ ਪਾਣੀ ਵਿੱਚ ਰਹਿੰਦੇ ਹਨ। ਸਭ ਤੋਂ ਵੱਡਾ ਸਮੁੰਦਰੀ ਜੀਵ ਵੇਲ ਹੈ। ਕਮਲ ਦਾ ਪੱਤਾ ਰੋਟੀ ਵਾਂਗ ਗੋਲ ਹੁੰਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ 2, ਹੇਠਾਂ ਲਿਖੇ ਸਹੀ ਕਥਨ ਦੇ ਸਹੀ, ਗਲਤ ਦੇ ਗਲਤ ਦਾ ਨਿਸ਼ਾਨ ਲਾਓ। ਪਹਿਲਾ, ਪਾਣੀ ਵਿੱਚ ਰਹਿਣ ਵਾਲੇ ਜੰਤੂ ਥਲੀ ਜੀਵ ਕਹਾਉਂਦੇ ਹਨ। ਪਾਣੀ ਵਿੱਚ ਰਹਿਣ ਵਾਲੇ ਜਲੀ ਜੀਵ ਹੁੰਦੇ ਨੇ, ਥਲੀ ਜੀਵ ਨਹੀਂ ਹੁੰਦੇ। ਵੇਲ ਸਭ ਤੋਂ ਵੱਡਾ ਸਮੁੰਦਰੀ ਜੀਵ ਹੈ, ਹਾਂਜੀ। ਜਲ ਲਿਲੀ ਤਾਜ਼ੇ ਪਾਣੀ ਵਿੱਚ ਹੋਣ ਵਾਲਾ ਪੌਦਾ ਹੈ, ਹਾਂਜੀ, ਤਾਜ਼ੇ ਪਾਣੀ ਵਿੱਚ ਹੁੰਦਾ। ਸਮੁੰਦਰ ਦੇ ਅੰਦਰ ਬਨਸਪਤੀ ਦੀ ਮੌਜੂਦ ਹੁੰਦੇ ਹੈ, ਹੁੰਦੇ ਬਿਲਕੁਲ। ਅੱਗੇ ਦੇਖੋ, ਮਿਲਾਨ ਕਰੋ।
ਸਾਰਕ। ਸਾਰਕ ਦੇ ਕੀ ਹੋਣਗੇ? ਤਿੱਖੇ ਦੰਦ ਹੋਣਗੇ। ਆਕਟੋਪਸ ਦੇ ਕੀ ਹੁੰਦੇ? ਅੱਠ ਲੱਤਾਂ ਹੁੰਦੀ ਹੈ। ਕੱਛੂ ਕੀ ਹੁੰਦਾ ਹੈ? ਸਖਤ ਖੋਲ ਹੁੰਦੀ ਉਹਦੀ। ਮੱਛੀ 'ਚ ਗਲਫੜੇ ਹੁੰਦੇ ਨੇ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 4, ਹੇਠ ਦਿੱਤੇ ਪ੍ਰਸ਼ਨਾਂ ਦੇ ਠੀਕ ਉੱਤਰ ਅੱਗੇ ਸਹੀ ਦਾ ਨਿਸ਼ਾਨ ਲਾਓ। ਹੇਠਾਂ ਲਿਖਿਆਂ ਵਿੱਚੋਂ ਕਿਹੜਾ ਜਲਥਲੀ ਜੀਵ ਹੈ? ਸਾਰਕ, ਮਗਰਮੱਛ ਤੇ ਵੇਲ। ਮਗਰਮੱਛ ਜਲਥਲੀ ਹੈ, ਯਾਨੀ ਜੋ ਜਲ 'ਚ ਵੀ ਤੇ ਜ਼ਮੀਨ ਤੇ ਵੀ। ਹੇਠਾਂ ਲਿਖਿਆਂ ਵਿੱਚੋਂ ਕਿਹੜਾ ਫੁੱਲ ਪਾਣੀ ਵਿੱਚ ਖਿੜਦਾ ਹੈ? ਕਿਹੜਾ ਹੈ? ਗੁਲਾਬ, ਸੂਰਜਮੁਖੀ, ਜਲ ਲਿਲੀ। ਕਿਹੜਾ? ਜਲ ਲਿਲੀ। ਨਾਮ ਤੋਂ ਹੀ ਪਤਾ ਚੱਲ ਰਿਹਾ, ਜਲ ਲਿਲੀ। ਅੱਗੇ ਦੇਖੋ, ਮੱਛੀਆਂ ਕਿਹੜੇ ਅੰਗ ਰਾਹੀਂ ਸਾਹ ਲੈਂਦੀਆਂ ਹਨ? ਨੱਕ, ਫੇਫੜੇ, ਗਲਫੜੇ। ਗਲਫੜੇ ਨਾਲ, ਫੇਫੜੇ ਨਾਲ ਤਾਂ ਆਪਾਂ ਲੈਂਦੇ ਹਾਂ, ਠੀਕ ਹੈ। ਹੇਠਾਂ ਲਿਖਿਆਂ ਵਿੱਚੋਂ ਕਿਹੜਾ ਪੰਛੀ ਪਾਣੀ ਉੱਪਰ ਰਹਿੰਦਾ ਹੈ? ਬਤਕ, ਟਟੀਹਰੀ ਤੇ ਮੋਰ। ਕਿਹੜਾ? ਬਤਕ। ਡੂੰਘੇ ਖਾਰੇ ਸਮੁੰਦਰੀ ਪਾਣੀ ਵਿੱਚ ਰਹਿਣ ਵਾਲਾ ਜੀਵ ਕਿਹੜਾ ਹੈ? ਡੱਡੂ, ਕੱਛੂ, ਤਾਰਾ ਫਿਸ਼। ਕਿਹੜੇ? ਤਾਰਾ ਫਿਸ਼। ਅੱਗੇ ਦੇਖੋ, ਪ੍ਰਸ਼ਨ ਨੰਬਰ 5, ਕੋਈ ਪੰਜ ਜਲੀ ਜੀਵਾਂ ਦੇ ਨਾਮ ਲਿਖੋ, ਜਿਵੇਂ ਸਟਾਰ ਫਿਸ਼ ਜਾਂ ਆਕਟੋਪਸ, ਸਮੁੰਦਰੀ ਘੋੜਾ, ਸੀਲ ਵੇਲ ਤੇ ਸਾਰਕ ਮੱਛੀ ਆਦਿ। ਠੀਕ ਹੈ ਬੱਚੋ। ਪ੍ਰਸ਼ਨ ਨੰਬਰ 6, ਕੋਈ ਤਿੰਨ ਜਲ ਥਲੀ ਜੀਵਾਂ ਦੇ ਨਾਮ ਲਿਖੋ, ਜਿਵੇਂ ਡੱਡੂ, ਮਗਰਮੱਛ, ਕੱਛੂਆ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 7, ਸਾਡਾ ਰਾਸ਼ਟਰੀ ਫੁੱਲ ਕਿਹੜਾ ਹੈ? ਸਾਡਾ ਰਾਸ਼ਟਰੀ ਫੁੱਲ ਕਮਲ ਹੈ। ਪ੍ਰਸ਼ਨ ਨੰਬਰ 8, ਸਭ ਤੋਂ ਵੱਡਾ ਸਮੁੰਦਰੀ ਜੀਵ ਕਿਹੜਾ ਹੈ ਬੱਚੋ? ਵੇਲ ਮੱਛੀ ਸਭ ਤੋਂ ਵੱਡਾ ਜੀਵ ਹੈ। ਪ੍ਰਸ਼ਨ ਨੰਬਰ 9, ਪਾਣੀ ਉੱਪਰ ਰਹਿਣ ਵਾਲੇ ਕੁਝ ਪੰਛੀਆਂ ਦੇ ਨਾਮ ਲਿਖੋ, ਜਿਵੇਂ ਬਤਖ, ਹੰਸ, ਬਗਲੇ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 10, ਵੇਲ ਬਾਰੇ ਤੁਸੀਂ ਕੀ ਜਾਣਦੇ ਹੋ? ਦੱਸੋ ਬਈ। ਇਹ ਸਭ ਤੋਂ ਵੱਡਾ ਸਮੁੰਦਰੀ ਜੀਵ ਹੈ। ਇਹ 90 ਤੋਂ 100 ਫੁੱਟ ਲੰਬੀ ਹੁੰਦੀ ਹੈ। ਇਸ ਦਾ ਭਾਰ 120 ਤੋਂ 150 ਟਨ ਹੋ ਸਕਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 11, ਮੱਛੀਆਂ ਸਾਹ ਕਿਵੇਂ ਲੈਂਦੀਆਂ ਹਨ? ਕਿਵੇਂ ਸਾਹ ਲੈਂਦੀਆਂ ਨੇ? ਮੱਛੀਆਂ ਪਾਣੀ ਵਿੱਚ ਘੁਲੀ ਆਕਸੀਜਨ ਨੂੰ ਸਾਹ ਲੈਣ ਲਈ ਵਰਤੋਂ ਕਰਦੀਆਂ ਹਨ। ਇਹ ਆਪਣੇ ਵਿਸ਼ੇਸ਼ ਅੰਗ ਗਲਫੜਿਆਂ ਰਾਹੀਂ ਅਜਿਹਾ ਕਰਦੀਆਂ ਹਨ। ਕਿਹਦੇ ਰਾਹੀਂ? ਗਲਫੜਿਆਂ ਰਾਹੀਂ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 12, ਕਮਲ ਦੇ ਪੌਦੇ ਬਾਰੇ ਚਾਰ ਪੰਜ ਵਾਕ ਲਿਖੋ। ਕਮਲ ਸਾਡਾ ਰਾਸ਼ਟਰੀ ਫੁੱਲ ਹੈ। ਇਹ ਪੌਦਾ ਪਾਣੀ ਵਿੱਚ ਪੈਦਾ ਹੁੰਦਾ ਹੈ। ਇਸ ਦਾ ਪੱਤਾ ਬਹੁਤ ਵੱਡਾ, ਰੋਟੀ ਵਾਂਗ ਗੋਲ ਹੁੰਦਾ ਹੈ। ਇਸ ਦੇ ਫੁੱਲ ਚਿੱਟੇ ਜਾਂ ਗੁਲਾਬੀ ਹੁੰਦੇ ਹਨ। ਇਸ ਦੀ ਡੰਡੀ ਲੰਬੀ ਹੁੰਦੀ ਹੈ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ। Okay, thank you.